ਜਸਵੀਰ ਸਿੰਘ ਜੀ।
ਜਸਵੀਰ ਸਿੰਘ, ਕਿਹੜੀ ਜਗ੍ਹਾ ਤੋਂ?
ਆਪਾਂ ਜਲੰਧਰ ਤੋਂ ਭਾਜੀ।
ਜਲੰਧਰ ਤੋਂ। ਆਪਾਂ ਤੁਹਾਨੂੰ ਬਾਡੀ ਸਰਵਿਸ ਦਾ ਤੁਹਾਨੂੰ ਪੈਕ ਤੁਸੀਂ ਯੂਜ਼ ਕੀਤਾ ਆ।
ਹਾਂਜੀ ਭਾਜੀ।
ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ, ਆਪਾਂ ਤੁਹਾਡੀ ਗੱਲ ਹੋਈ ਸੀ, ਤੁਸੀਂ ਕਹਿੰਦੇ ਕਾਫੀ ਦਿੱਕਤ ਸੀ, ਕੀ ਕੀ ਦਿੱਕਤਾਂ ਸੀ ਤੁਹਾਨੂੰ?
ਭਾਜੀ, ਮੈਨੂੰ 2-2.5 ਸਾਲ ਤੋਂ ਪ੍ਰੋਬਲਮ ਸੀ, ਤੇਜ਼ਾਬ ਬਣਦਾ ਸੀ, ਗੈਸ ਬਣਦੀ ਸੀ ਤੇ ਖਾਣਾ ਵੀ ਖਾਂਦਾ ਸੀ, ਉਹ ਮੈਨੂੰ ਪਚਦਾ ਨਹੀਂ ਸੀ।
ਅੱਛਾ ਜੀ।
2-2.5 ਸਾਲ ਲਗਾਤਾਰ ਮੈਨੂੰ ਦਵਾਈ ਖਾਂਦੇ ਨੂੰ ਹੋ ਗਏ।
ਯਾਨੀ 2-2.5 ਸਾਲ ਤੋਂ ਲਗਾਤਾਰ ਮੈਡੀਸਿਨ ਯੂਜ਼ ਕਰਦੇ ਸੀ, ਜ਼ਿਆਦਾ ਕਾਫੀ ਪ੍ਰੋਬਲਮ ਸੀ।
ਹਾਂਜੀ।
ਕੀ ਕੀ ਦਿੱਕਤ ਆਈ ਹੋਰ? ਧੜਕਣ ਵੱਧਦੀ ਜਦੋਂ ਤੁਸੀਂ ਕਹਿੰਦੇ ਸੀ?
ਧੜਕਣ ਵੱਧਦੀ ਸੀ, ਫੂਡ ਪਾਈਪ ਵਿੱਚ ਅਲਸਰ ਹੋ ਗਏ ਸੀ।
ਓਕੇ।
ਹਾਂਜੀ।
ਬਾਹਰਲਾ ਤੁਸੀਂ ਕਹਿੰਦੇ ਖਾਣਾ ਬਾਹਰਲਾ ਖਾਂਦੇ ਸੀ, ਖਾ ਸਕਦੇ ਸੀ ਕਿ ਨਹੀਂ?
ਬਾਹਰਲਾ ਤਾਂ ਖਾ ਹੀ ਨਹੀਂ ਸਕਦਾ ਸੀ, ਜਦੋਂ ਫੂਡ ਪਾਈਪ 'ਚ ਅਲਸਰ ਹੋਣ ਦੇ ਕਾਰਨ ਖਾ ਹੀ ਨਹੀਂ ਸਕਦਾ।
ਕਿੰਨੇ ਸਾਲ ਨਹੀਂ ਬਾਹਰ ਦਾ ਖਾਣਾ ਖਾਧਾ ਤੁਸੀਂ?
ਮੈਨੂੰ 2 ਸਾਲ ਹੋ ਗਏ ਭਾਜੀ।
2 ਸਾਲ ਤੁਸੀਂ ਬਾਹਰਲਾ ਖਾਣਾ ਕੋਈ ਨਹੀਂ ਖਾਧਾ। ਫੂਡ ਪਾਈਪ ਵਿੱਚ ਅਲਸਰ ਹੋ ਗਏ ਸੀ ਔਰ ਤੇਜ਼ਾਬ ਬਣਦਾ ਸੀ।
ਹਾਂਜੀ।
ਕਬਜ਼?
ਹਾਂਜੀ।
ਕਬਜ਼?
ਕਬਜ਼ ਰਹਿੰਦੀ ਸੀ।
ਤੇ ਔਰ
ਜਾਂ ਮੇਰਾ ਖਾਣਾ ਜੇ ਅੱਧ ਪਚਿਆ ਨਿਕਲ ਜਾਂਦਾ ਸੀ।
ਅੱਧ ਪਚਿਆ ਨਿਕਲਦਾ ਸੀਗਾ।
ਹਾਂਜੀ।
ਕਿੰਨਾ ਕੁ ਖਾਣਾ ਖਾਂਦੇ ਤੁਸੀਂ?
ਮੈਂ ਦਿਨ 'ਚ ਬਸ ਤਿੰਨ ਚਾਰ ਰੋਟੀਆਂ ਹੀ ਖਾਂਦਾ ਸੀ।
ਓਕੇ, ਤੇ ਕੀ ਖਾਂਦੇ ਸੀ ਵੀ ਤੁਸੀਂ, ਹੋਰ ਕੀ ਯੂਜ਼ ਕਰਦੇ ਸੀ?
ਬਸ ਫਰੂਟ ਖਾਣਾ ਜਾਂ ਸਲਾਦ ਖਾਣਾ, ਬਸ ਇਹੀ ਖਾਣਾ।
ਫਰੂਟ ਵਗੈਰਾ ਕੋਈ? ਮਤਲਬ ਸਲਾਦ, ਫਰੂਟ ਤੁਸੀਂ ਜ਼ਿਆਦਾ ਆਪਣਾ ਡਾਈਟ 'ਚ ਬਣਾ ਲਿਆ ਹੋਇਆ ਸੀ।
ਹਾਂਜੀ।
ਤੇ ਖਾਣਾ ਘੱਟ ਖਾਂਦੇ ਸੀ ਘਰ ਦਾ, ਔਰ ਬਾਹਰਲਾ ਖਾਣਾ ਤਾਂ ਬਿਲਕੁਲ ਪਚਦਾ ਨਹੀਂ ਸੀ।
ਨਹੀਂ ਭਾਜੀ, ਬਾਹਰ।
ਬਿਲਕੁਲ ਬਿਲਕੁਲ ਨਹੀਂ ਪਚਦਾ ਸੀ। ਮਤਲਬ ਕਿ ਵਿਆਹ ਸ਼ਾਦੀ ਖਾ ਲੈਂਦੇ ਸੀ ਕਿਤੇ?
ਨਹੀਂ ਨਹੀਂ, ਅਟੈਂਡ ਹੀ ਨਹੀਂ ਕਰਦਾ ਸੀ।
ਬਿਲਕੁਲ ਵੀ ਨਹੀਂ? ਓਕੇ, ਰਿਸ਼ਤੇਦਾਰਾਂ ਦੇ?
ਜਾਂਦਾ ਸੀ, ਉੱਥੋਂ ਬਸ ਉੱਦਾਂ ਹੀ ਆ ਜਾਂਦੇ ਸੀ।
ਮਤਲਬ ਤੁਹਾਨੂੰ ਇੰਨਾ ਕੁ ਮਨ 'ਚ ਇੱਕ ਡਰ ਹੋਇਆ ਸੀ, ਬਾਹਰੋਂ ਜੇ ਕੁਝ ਖਾਣਾ ਖਾ ਲਿਆ ਤੇ ਮੇਰੀ ਸਿਹਤ ਖਰਾਬ ਹੋ ਜਾਣੀ ਹੈ।
ਹਾਂਜੀ।
ਤੇ ਜੇ ਜ਼ਿਆਦਾ ਦਿੱਕਤ ਹੁੰਦੀ ਸੀ ਫਿਰ ਕੀ ਕਰਦੇ ਸੀ?
ਬਸ ਵੇਖ ਕੇ ਦੂਜਿਆਂ ਨੂੰ ਵਾਪਸ ਆ ਜਾਈਦਾ ਸੀ ਜਿਵੇਂ।
ਨਹੀਂ, ਕੋਈ ਮੈਡੀਸਨ ਲੈਂਦੇ ਸੀ?
ਹਾਂਜੀ।
ਕੋਈ ਇੰਜੈਕਸ਼ਨ ਲਾਉਂਦੇ ਸੀ?
ਇੰਜੈਕਸ਼ਨ ਲੱਗਦੇ ਸੀ ਮੈਨੂੰ, ਜਦੋਂ ਤੇਜ਼ਾਬ ਬਣ ਜਾਂਦਾ, ਇੰਜੈਕਸ਼ਨ ਤੋਂ ਬਗੈਰ ਮੇਰਾ ਕੰਮ ਸੈੱਟ ਨਹੀਂ ਹੁੰਦਾ ਸੀ।
ਮਤਲਬ ਜੇ ਤੁਹਾਨੂੰ ਜ਼ਿਆਦਾ ਦਿੱਕਤ ਆਉਂਦੀ ਸੀ ਤੇ ਟੈਬਲੇਟ ਵੀ ਲੈਂਦੇ ਸੀ, ਜੇ ਫਿਰ ਵੀ ਸੂਤ ਨਾ ਆਵੇ ਤਾਂ ਇੰਜੈਕਸ਼ਨ ਵੀ ਲਾਉਂਦੇ ਸੀ?
ਹਾਂਜੀ, ਇੰਜੈਕਸ਼ਨ ਵੀ ਲੱਗਦਾ ਸੀ।
ਮਤਲਬ ਇਹ 2-2.5 ਸਾਲ ਚੱਲੇ ਆ।
ਹਾਂਜੀ।
ਤੇ ਆਪਾਂ ਕੰਮ ਕੀ ਕਰਦੇ ਹੋ?
ਮੈਂ ਮੈਡੀਕਲ।
ਮੈਡੀਕਲ ਸਟੋਰ ਆ ਤੁਹਾਡਾ ਨਾ?
ਮੇਰਾ ਆਪਣਾ।
ਤੁਹਾਨੂੰ ਕਿੰਨੇ ਕਿਵੇਂ ਪਤਾ ਲੱਗਿਆ ਬਾਡੀ ਸਰਵਿਸ ਦਾ?
ਮੈਂ ਤੁਹਾਡੇ ਰੀਲ ਵੇਖੀ ਸੀ ਫੇਸਬੁੱਕ ਤੇ, ਫਿਰ ਮੈਂ ਤੁਹਾਡੇ ਨਾਲ ਕੰਟੈਕਟ ਕੀਤਾ ਤੇ ਉੱਥੋਂ ਬੋਡੀ ਸਰਵਿਸ ਪੈਕ ਮੰਗਵਾਇਆ।
ਮੰਗਵਾਇਆ। ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ weight ਵੀ ਕਹਿੰਦੇ ਕਾਫੀ ਘਟ ਗਿਆ ਸੀ।
ਮੇਰਾ weight 10-12 ਕਿਲੋ weight gain ਹੋਇਆ ਸੀ, ਘੱਟ ਹੋਇਆ ਸੀ।
ਹਾਂਜੀ।
ਹੁਣ ਅੱਗੇ ਨਾਲੋਂ ਕਾਫੀ ਵੱਧ ਗਿਆ ਮੇਰਾ।
ਵੱਧ ਗਿਆ, ਸਕਿਨ ਤੇ ਗਲੋ ਆਇਆ?
ਹਾਂਜੀ ਹਾਂਜੀ।
ਸੇ ਫਰਕ ਪੈਣ ਲੱਗਿਆ ਅੱਗੇ ਨਾਲੋਂ?
ਹਾਂਜੀ।
ਹੁਣ ਤੁਸੀਂ ਕੀ ਫੀਲ ਕਰਦੇ ਵੀ ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ ਅੱਗੇ ਨਾਲੋਂ?
ਅੱਗੇ ਨਾਲੋਂ ਮੈਂ ਕਾਫੀ ਵਧੀਆ ਫੀਲ ਕਰ ਰਿਹਾ, 80-90% ਮੈਨੂੰ ਫਰਕ ਪੈ ਗਿਆ।
ਓਕੇ, ਤੁਹਾਡੀ ਨਾ ਜਿਹੜੀ ਵੀਡੀਓ ਆ, ਲੱਖਾਂ ਹੀ ਲੋਕ ਦੇਖਣਗੇ ਸੋਸ਼ਲ ਮੀਡੀਆ ਤੇ, ਉਹ ਪਰਿਵਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਮੈਡੀਕਲ ਲਾਈਨ 'ਚ ਹੁੰਦੇ ਹੋਏ ਵੀ ਮਤਲਬ ਕਾਫੀ ਮੈਡੀਸਨ ਯੂਜ਼ ਕੀਤੀ, ਤੇਜ਼ਾਬ ਦਾ ਕੈਪਸੂਲ ਕਿੰਨੇ ਸਾਲ ਖਾਦਾ, ਮਤਲਬ ਕੋਈ ਸੋਲੂਸ਼ਨ ਨਹੀਂ ਹੋਇਆ ਹੈਗਾ। ਸਰਵਿਸ ਪੈਕ ਵਰਤਣ ਤੋਂ ਅੱਜ ਕੀ ਕਹਿਣਾ ਚਾਹੁੰਦੇ ਹੋ? ਓਕੇ ਆ?
ਜਿਹੜੀ ਮੈਡੀਕਲ ਲਾਈਨ ਦੀ ਦਵਾਈ ਆ, ਉਹ ਸਿਰਫ ਇੱਕ ਟੈਂਪਰੇਰੀ ਸਾਨੂੰ ਰੈਸਟ ਦਿੰਦੀ ਹੈ। ਜਿਹੜਾ ਬੋਡੀ ਸਰਵਿਸ ਪੈਕ, ਇਹ ਇੱਕ ਨੈਚੁਰਲ ਚੀਜ਼ਾਂ ਤੋਂ ਬਣਿਆ ਹੈ।
ਤੇ ਇਹਦੇ ਵਰਤਣ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਇਹ ਸਗੋਂ ਸਾਨੂੰ ਫਾਇਦਾ ਹੀ ਕਰਦਾ ਇਸ ਚੀਜ਼ ਦਾ।
ਮਤਲਬ ਤੁਹਾਨੂੰ ਕਾਫੀ ਰਿਕਵਰੀ ਹੋਈ ਆ।
ਹਾਂਜੀ।
ਕੀ ਸਰਵਿਸ ਪੈਕ ਨੂੰ ਯੂਜ਼ ਕਰਨਾ ਚਾਹੀਦਾ ਆ?
ਹਾਂਜੀ, ਮੈਂ ਤਾਂ ਲੋਕਾਂ ਨੂੰ ਇਹ ਰਿਕਮੈਂਡ ਕਰਦਾ ਕਿ ਇਸ ਨੂੰ ਯੂਜ਼ ਕਰੋ ਤੇ ਆਪਦੀ ਸਿਹਤ ਦਾ ਸੁਧਾਰ ਕਰੋ।
Thank you ਜੀ।